ਅੱਛਾ, ਜਿਵੇਂ ਪੰਜਾਬ ਸਰਕਾਰ ਦੀ ਤੇ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਜਿਹੜੀ ਜੀਰਕਪੁਰ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਜੀ। ਉਹਦੇ ਵਿੱਚ ਦੋ ਅਲੱਗ-ਅਲੱਗ ਮੁਕੱਦਮੇ, ਇੱਕ 121 ਨੰਬਰ ਮੁਕੱਦਮਾ, ਇੱਕ 123 ਨੰਬਰ ਮੁਕੱਦਮੇ 'ਚ ਛੇ ਦੋਸ਼ੀਆਂ ਨੂੰ, ਜਿਹੜੇ ਨਸ਼ੇ ਦੇ ਸਪਲਾਇਰ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 30 ਗ੍ਰਾਮ ਜਿਹੜਾ ਚਿੱਟਾ ਅਸੀਂ ਬਰਾਮਦ ਕੀਤਾ ਟੋਟਲ। ਤੇ ਜਿਹੜੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ। ਤੇ ਇੱਥੇ ਮੈਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਨੀ ਚਾਹੂੰਗਾ ਵੀ ਲੋਕ ਜਿਵੇਂ ਪੰਜਾਬ ਪੁਲਿਸ ਨੇ ਜਿਹੜੀ ਇਹ ਜਿਹੜੀ ਮੁਹਿੰਮ ਆ, ਹੁਣ ਡੇ ਬਾਈ ਡੇ ਅਸੀਂ ਜਿਹੜੀ ਇਹਨੂੰ ਇੰਟੈਂਸੀਫਾਈ ਕਰਦੇ ਜਾ ਰਹੇ ਹਾਂ। ਸੋ ਅਸੀਂ ਲੋਕਾਂ ਦਾ ਵੀ ਸਹਿਯੋਗ ਚਾਹੁੰਦੇ ਹਾਂ ਤੇ ਲੋਕ ਵੀ ਸਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਣ। ਤੇ ਮੈਂ ਤੁਹਾਨੂੰ ਇਨਸ਼ੋਰ ਕਰਦਾ, as far as Punjab Police is concerned, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ ਤੇ ਤੁਰੰਤ ਕਾਰਵਾਈ ਕੀਤੀ ਜਾਊਗੀ। ਜਿਹੜੇ ਤਿੰਨ ਦੋਸ਼ੀ ਹੈ ਜੀ, ਇਹ ਛੱਤ ਪਿੰਡ ਦੇ ਰਹਿਣ ਵਾਲੇ ਆ, ਛੱਤ ਪਿੰਡ ਤੋਂ ਹੀ ਗ੍ਰਿਫਤਾਰ ਕੀਤੇ ਆ। ਇਹਦੇ ਜਿਹੜਾ 121 ਨੰਬਰ ਮੁਕੱਦਮਾ ਦਰਜ ਹੋਇਆ, ਜਿਹੜਾ ਦੂਸਰਾ ਮੁਕੱਦਮਾ 123 ਨੰਬਰ ਮੁਕੱਦਮਾ ਦਰਜ ਹੋਇਆ, ਉਹ ਅਸੀਂ ਜਿਹੜੇ ਬਲਟਾਣੇ ਦੇ ਏਰੀਏ ਵਿੱਚੋਂ ਗ੍ਰਿਫਤਾਰ ਕੀਤੇ ਨੇ। ਹਾਂਜੀ, ਜਿਹੜੇ ਛੱਤ ਪਿੰਡ ਦੇ ਸੀਗੇ, ਇਹਨਾਂ ਕੋਲੋਂ ਸਾਨੂੰ ਜਿਹੜਾ ਨਸ਼ੇ ਦਾ ਪੀਣ ਦਾ ਸਮਾਨ ਬਰਾਮਦ ਹੋਇਆ ਸੀਗਾ। ਅਸੀਂ ਇਹਨਾਂ ਦਾ ਡੋਪ ਟੈਸਟ ਕਰਾਇਆ। ਡੋਪ ਟੈਸਟ ਕਰਕੇ ਜਿਹੜੀ ਧਾਰਾ 27 ਹੈ ਐਨਡੀਪੀਐਸ ਐਕਟ ਦੇ, ਉਹ ਤਹਿਤ ਮੁਕੱਦਮਾ ਦਰਜ ਕੀਤਾ। ਪਰੰਤੂ ਇਹ ਜਿਹੜੇ ਜਿਹੜੇ ਪੀਂਦੇ ਵੀ ਸੀ, ਨਾਲ ਨਾਲ ਸਪਲਾਈ ਕਰਨ ਦਾ ਵੀ ਕੰਮ ਕਰਦੇ ਸੀ। ਚਲੋ, ਜਿਸ ਟਾਈਮ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਉਸ ਟਾਈਮ ਸਾਨੂੰ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਈ, ਪਰ ਅਸੀਂ ਡੋਪ ਟੈਸਟ ਕਰਾ ਕੇ ਮੁਕੱਦਮਾ ਜਿਹੜਾ ਐਨਡੀਪੀਐਸ ਦੇ ਵਿੱਚ ਉਹ ਅਸੀਂ ਦਰਜ ਕਰਤਾ। ਮੈਂ ਤੁਹਾਨੂੰ ਦੱਸਣਾ, ਜਿਹੜੇ ਅਬੋਹਰ ਦੇ ਰਹਿਣ ਵਾਲੇ ਸੀਗੇ ਲੜਕੇ, ਇੱਕ ਅਬੋਹਰ ਦਾ ਹੀ ਇੱਕ ਹੋਰ ਇਹਨਾਂ ਦਾ ਸਰਗਨਾ ਹੈਗਾ, ਅਸੀਂ ਆਇਡੈਂਟੀਫਾਈ ਕਰ ਲਿਆ, ਉਸ ਸੰਬੰਧੀ ਅਸੀਂ ਰੇਡ ਭੇਜੀ ਹੋਈ ਹੈ, ਉਹ ਲੈ ਕੇ ਆ ਰਿਹਾ। ਉਹ ਇਹਨਾਂ ਦੇ ਦੱਸਣ ਮੁਤਾਬਕ ਬਾਰਡਰ ਏਰੀਆ ਤੋਂ ਕਿਤੋਂ ਲੈ ਕੇ ਆ ਰਿਹਾ।